ਛੋੜ ਕਰ ਛੋੜ, ਇੱਧਰ ਆ ਨੀਰੇ ਨੀਰੇ।
ਸਾਰੇ ਵੋਟਰਸ ਨੂੰ ਅਪੀਲ ਹੈ ਕਿ ਸਾਰੇ ਜਾਣੇ ਹੀ ਘਰਾਂ ਚੋਂ ਨਿਕਲਣ ਔਰ ਵੋਟ ਪਾਉਣ ਜਾਣ। ਇਹ ਬਹੁਤ ਮਹੱਤਵਪੂਰਨ ਹੈ। ਹਰ ਇੱਕ ਵੋਟ ਕਾਊਂਟ ਕਰਦੀ ਹੈ ਔਰ ਹਰ ਇੱਕ ਨੂੰ ਵੋਟ ਦਾ ਹੱਕ ਹੈਗਾ, ਇਸ ਨੂੰ ਇਸਤੇਮਾਲ ਕਰਨਾ ਚਾਹੀਦਾ। ਮੈਂ ਇਹੋ ਹੀ ਵਾਹਿਗੁਰੂ ਤੋਂ ਅਰਦਾਸ ਕਰਦੀ ਹਾਂ ਕਿ ਸੱਚੇ ਪਾਤਸ਼ਾਹ ਦਾ ਹੱਥ ਰਹੂਗਾ ਔਰ ਤੀਸਰੀ ਵਾਰ ਹੈਟ੍ਰਿਕ ਮਾਰਨਗੇ ਔਜਲਾ ਜੀ।
ਜਿਹੜੇ ਫੇਕ ਆਡੀਓ ਕਾਲਾਂ ਆ ਰਹੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਫਰਸਟ੍ਰੇਸ਼ਨ ਆ ਜਿਸ ਵੀ ਪਾਰਟੀ ਦੀ, ਜਿਸ ਨੇ ਵੀ ਇਹ ਫੇਕ ਕਾਲਸ ਸਪਰੈਡ ਕੀਤੀਆਂ ਨੇ। ਸੋ ਇਹ ਬੌਖਲਾਹਟ, ਜਿਸ ਤਰ੍ਹਾਂ ਪੰਜਾਬੀ ਚ ਅਸੀਂ ਕਹਿੰਦੇ ਆ, ਸੋ ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਆਪਣਾ ਰਿਜ਼ਲਟ ਕੱਲ੍ਹ ਹੀ ਵੇਖ ਲਿਆ ਸੀਗਾ।
ਮੈਮ, ਵਿਰੋਧੀ ਧਿਰਾਂ ਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਇਸ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ। ਹਰ ਇੱਕ ਨੇ ਆਪਣੀ ਸਟ੍ਰੈਟਜੀਜ਼ ਵਰਤਣੀਆਂ ਹੁੰਦੀਆਂ ਨੇ। ਕਈ ਪਰ ਬਹੁਤ ਹੀ ਥੱਲੜੇ ਲੈਵਲ ਦੀ ਰਾਜਨੀਤੀ ਤੇ ਤੱਕ ਪਹੁੰਚ ਜਾਂਦੇ ਨੇ। ਸੋ ਉਹਨਾਂ ਦੀ ਜੋ ਸੂਝ-ਬੂਝ ਹੈ, ਉਹਨਾਂ ਨੇ ਆਪਣੀ ਸੂਝ ਦੇ ਨਾਲ ਕੰਮ ਕਰਨਾ, ਸਾਡੀ ਜੋ ਸੂਝ ਹੈ, ਅਸੀਂ ਆਪਣੀ ਸੂਝ।
ਬਿਲਕੁਲ, ਅੱਜ ਅਸੀਂ ਰੱਬ ਦੀ ਮਿਹਰ ਮੁਤਾਬਕ ਤੀਜੀ ਵਾਰ ਜਿਹੜਾ ਪਾਰਟੀ ਨੇ ਵਿਸ਼ਵਾਸ ਮੇਰੇ 'ਚ ਲਿਆ ਔਰ ਲੋਕਾਂ ਦੀ ਮਿਹਰ ਸਦਕਾ ਟਿਕਟ ਮਿਲੀ, ਉਹਦੇ ਵਾਸਤੇ ਅੱਜ ਚੋਣ ਪ੍ਰਚਾਰ ਤੋਂ ਬਾਅਦ ਜਿਹੜਾ ਦੇਸ਼ ਦੇ ਵਿੱਚ ਅਖੀਰਲੇ ਫੇਜ਼ ਦੀ ਇਲੈਕਸ਼ਨ ਹੈ, ਉਹਦੇ ਵਾਸਤੇ ਮਤਦਾਨ ਹੋਣਾ ਹੈ ਔਰ ਅਸੀਂ ਅੱਜ ਉਹਦੇ 'ਚ ਮੈਂ ਆਪਣੀ ਵੋਟ ਵੀ ਕਾਸਟ ਕਰਨਾ ਹੈ ਔਰ ਹਰ ਕੋਈ ਇਹਦੇ 'ਚ ਵੋਟ ਕਾਸਟ ਕਰਨ ਆ ਰਿਹਾ।
ਯਾਰ, ਤੇਰੇ ਰਿਪੋਰਟਰ ਨੇ ਰੱਖਿਆ ਮਾਈਕ ਉੱਪਰ ਤੇ ਮੈਂ ਕੀ ਕਰਾਂ? ਤੂੰ ਥੱਲੇ ਕਰ ਲੈ ਯਾਰ। ਸਿਹਤ। ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਇਸ ਦਿਨ ਦਾ, ਕਿਉਂਕਿ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ। ਲੋਕ ਆਪਣਾ ਗੁੱਸਾ ਵੀ ਕੱਢਦੇ ਨੇ, ਖੁਸ਼ੀ ਵੀ ਜ਼ਾਹਿਰ ਕਰਦੇ ਨੇ ਜਦੋਂ ਵੋਟਾਂ ਆਉਂਦੀਆਂ।
ਦੇਖੋ, ਗੁੱਸਾ, ਖੁਸ਼ੀ, ਇਹ ਆਪਾਂ ਇਸ ਚੀਜ਼ ਨੂੰ ਲੈ ਲੈਂਦੇ ਹਾਂ, ਪਰ ਇਹੀ ਤੇ ਇਹਦੀ ਖੂਬਸੂਰਤੀ ਹੈ। ਜੇ ਗੁੱਸਾ ਖੁਸ਼ੀ ਨਹੀਂ ਹੋਊਗੀ ਤਾਂ ਲੋਕ ਫਿਰ ਕੰਮ ਕਿੱਦਾਂ ਕਰਨਗੇ? ਲੋਕਾਂ ਨੂੰ ਹੁਣ ਸਮਝ ਪੈ ਗਈ ਵੀ ਕੰਮ ਦੇ ਆਧਾਰ 'ਤੇ ਵੋਟ ਮਿਲਣੀ ਹੈ। ਤੁਸੀਂ ਮਤਲਬ ਕਿਸੇ ਨੂੰ ਡਰਾ ਕੇ, ਧਮਕਾ ਕੇ ਵੋਟਾਂ ਨਹੀਂ ਲੈ ਸਕਦੇ।